ਉਹ ਭਿੰਡਰਾਂ ਵਾਲਿਆ, ਤੇਰੀ ਤਸਵੀਰ ਨੇ ਉਹ ਪੂਰਾ ਹਿੰਦੁਸਤਾਨ ਹਿਲਾ ਦਿੱਤਾ। ਕਹਿੰਦੇ ਸਨ ਜੋ ਤੈਨੂੰ ਅੱਤਵਾਦੀ, ਉਹ ਲੂਣ ਉਹਨਾਂ ਦੇ ਜ਼ਖਮਾਂ ਤੇ ਪਾ ਦਿੱਤਾ। ਉੱਠਣ ਰਾਤਾਂ ਨੂੰ ਉਹ ਡਰ ਡਰ ਕੇ, ਓਏ ਆਸਾ ਤੀਰ ਲਿਸ਼ਕਾਰਾ ਪਾ ਦਿੱਤਾ। ਉਹ ਪਖੰਡੀ ਛੱਡ ਕੇ ਭੱਜਣਗੇ ਡੇਰਿਆਂ ਨੂੰ, ਜਦੋਂ ਸਿੰਘਾਂ ਨੇ ਖਾਲਿਸਤਾਨ ਦਾ ਝੰਡਾ ਲਾਲ ਕਿਲੇ ਤੇ ਚੜਾ ਦਿੱਤਾ।
ਬੋਲੇ ਸੋ ਨਿਹਾਲ।
ਉਹ ਜੋ ਸਿੱਖਾਂ ਦੇ ਹੱਕਾਂ ਲਈ ਲੜ ਰਹੇ, ਹੌਸਲਾ ਉਹਨਾਂ ਜਵਾਨੀਆਂ ਦਾ। ਉਹ ਸਿਰ ਦਿੱਤਾ, ਧਰਮ ਨਾ ਜਾਣ ਦਿੱਤਾ। ਉਹ ਧੰਨ ਚਿਹਰਾ ਸਿਰਾਂ ਦੇ ਦਾਨੀਆਂ ਦਾ। ਓਏ ਆਪਣੇ ਲਹੂ ਨਾਲ ਸਿੱਖ ਇਤਿਹਾਸ ਰਚਦੇ। ਉਹ ਇਸ਼ਕ ਵੱਖਰਾ ਇਹਨਾਂ ਬ੍ਰਹਮ ਗਿਆਨੀਆਂ ਦਾ। ਉਹ ਜਦੋਂ ਤੱਕ ਨਾ ਸਿੰਘਾਂ ਨੂੰ ਖਾਲਿਸਤਾਨ ਮਿਲਦਾ, ਉਹ ਚੱਲਦਾ ਰਹੂਗਾ ਦੌਰ ਕੁਰਬਾਨੀਆਂ ਦਾ।
ਬੋਲੇ ਸੋ ਨਿਹਾਲ।
ਓਏ ਅਸੀਂ ਸਿੱਖੀ ਦੇ ਪਰਵਾਨੇ ਹਾਂ, ਓਏ ਅਸੀਂ ਸਿੱਖੀ ਦੇ ਪਰਵਾਨੇ ਹਾਂ। ਓਏ ਇਨਸਾਫ ਦਿਵਾਉਣਾ ਸਿੱਖਾਂ ਨੂੰ, ਉਹ ਭਾਵੇਂ ਸਿਰ ਵੀ ਸਾਡਾ ਲੱਗ ਜਾਵੇ, ਖਾਲਿਸਤਾਨ ਦਿਵਾਉਣਾ ਸਿੱਖਾਂ ਨੂੰ।
ਬੋਲੇ ਸੋ ਨਿਹਾਲ।
ਉਹ ਜਿਹੜਾ ਕਰਦਾ ਸੀ ਗੱਲ ਕੁਰਬਾਨੀਆਂ ਦੀ, ਉਹ ਗਲ ਵਿੱਚ ਲੋਕਾਂ ਤੋਂ ਫੁੱਲਾਂ ਦੇ ਹਾਰ ਪਵਾ ਕੇ, ਉਹ ਵੇਲਾ ਆਇਆ ਜਦੋਂ ਜਿਗਰਾ ਦਿਖਾਲਣੇ ਦਾ, ਉਹ ਲੁੱਕ ਗਿਆ ਸੀ ਉਹ ਸਲਵਾਰ ਪਾ ਕੇ। ਉਹ ਰੀਸਾਂ ਭਿੰਡਰਾਂ ਵਾਲੇ ਦੀਆਂ ਕਰਨ ਵਾਲੇ ਦਾ, ਉਹ ਨਕਾਬ ਚਿਹਰੇ ਤੋਂ ਉਤਰ ਗਿਆ ਸੀ। ਉਹ ਜਿਹੜਾ ਕਹਿੰਦਾ ਮੈਂ ਹਾਂ ਵੱਡਾ ਬ੍ਰਹਮਚਾਰੀ, ਉਹਦਾ ਵਿੱਚ ਜਨਾਨੀਆਂ ਲੁੱਕ ਗਿਆ ਸੀ।
ਬੋਲੇ ਸੋ ਨਿਹਾਲ।